ਅ, ਸਭ ਤੋਂ ਪਹਿਲਾਂ ਤੇ ਮੈਂ ਤੁਸੀਂ ਜਿੰਨਾ ਵੀ ਮੀਡੀਆ ਤੋਂ ਆਏ ਹੋ, ਜਿਸ ਵੀ ਮੀਡੀਆ ਤੋਂ ਆਏ ਹੋ, ਤੁਹਾਨੂੰ ਮੈਂ ਅੱਜ ਆਪਣੀਆਂ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦ ਕਰਦਾ। ਪਰ ਇਸ ਗੱਲ ਦਾ ਵੀ ਮੈਂ ਫਖਰ ਮਹਿਸੂਸ ਕਰਦਾ ਕਿ ਬਹੁਤ ਵਾਰੀ ਆਪਾਂ ਸੰਗਰੂਰ ਦੇ ਵਿੱਚ ਕਾਨਫਰੰਸ ਕੀਤੀਆਂ ਨੇ, ਤੁਸੀਂ ਰੱਜਵਾਂ ਹੁੰਗਾਰਾ ਦਿੱਤਾ, ਰੱਜਵਾਂ ਪਿਆਰ ਦਿੱਤਾ। ਆ ਪਿਛਲੀ ਵਾਰੀ ਵੀ ਜਦੋਂ ਆਪਾਂ ਕਾਨਫਰੰਸ ਕੀਤੀ ਸੀ, ਉਹਦੇ ਸ਼ੁਰੂ ਵਿੱਚ ਇੱਕ ਗੱਲ ਮੈਂ ਕਹੀ ਸੀ, ਮੇਰੇ ਕੋਲ ਜਿੰਨੇ ਮਰਜ਼ੀ ਤੁਸੀਂ ਸਵਾਲ ਕਰ ਲਿਓ, ਮੈਂ ਇੱਕ ਦੋ ਮਿੰਟਾਂ 'ਚ ਦੱਸ ਦਾਂਗਾ ਵੀ ਆਪਾਂ ਬੇਸਿਕਲੀ ਕੀ ਕਰਦੇ ਹਾਂ। ਮੇਰਾ ਮਕਸਦ ਹੈ, ਜੇ ਸਮਾਜ ਵਿੱਚ ਜੰਮਿਆ ਪਲਿਆ, ਉਹ ਸਮਾਜ ਨੂੰ ਕੁਝ ਦੇਣਾ ਹੈ। ਸੁੱਖੀ ਬਾਠ ਖੁਦ ਕੋਈ ਪੋਲੀਟੀਕਲੀ ਐਕਟਿਵ ਨਹੀਂ ਹੈ। ਸੁੱਖੀ ਬਾਠ ਕੋਈ ਫੰਡ ਰੇਜ਼ ਨਹੀਂ ਕਰਦਾ ਕਿਤੇੋਂ। ਸੁੱਖੀ ਬਾਠ ਦੀ ਜਿੰਨੀ ਵੀ ਸਰਵਿਸ ਹੈ, ਉਹਦੇ ਵਿੱਚ ਕੰਡੀਸ਼ਨ ਨਹੀਂ ਹੈ ਕਿਸੇ ਨਾਲ ਕੋਈ ਵੀ ਆ ਵੀ ਮੈਂ ਉਹਦਾ ਕੀਤਾ ਤੇ ਇਸ ਕਰਕੇ ਕੀਤਾ। ਸੋ ਬੜੀ ਖੁੱਲ੍ਹੀ ਜਿਹੀ ਕਿਤਾਬ ਹੈਗੀ ਆ। ਆ ਮਾਂ ਬੋਲੀ ਨੂੰ ਬੜਾ ਪਿਆਰ ਕਰਦੇ ਆ, ਉਹਦੀ ਪ੍ਰਫੁੱਲਤਾ ਲਈ ਪੰਜਾਬ ਭਵਨ ਦਾ ਹੋਣਾ, ਕੈਨੇਡਾ ਦੇ ਵਿੱਚ ਵੱਖ-ਵੱਖ ਮੁਲਕਾਂ ਦੇ ਵਿੱਚ ਕਾਨਫਰੰਸ ਕਰਾਉਣੀਆਂ, ਮੈਗਜ਼ੀਨ ਦਾ ਹੋਣਾ, ਪੰਜਾਬੀ ਸਕੂਲ ਦਾ ਹੋਣਾ ਅਤੇ ਅ, ਪੰਜਾਬ ਦੇ ਵਿੱਚ ਸਬ ਆਫਿਸ ਦਾ ਹੋਣਾ ਤੇ ਤਕਰੀਬਨ ਤਕਰੀਬਨ ਪੰਜਾਬ ਦੀਆਂ ਸਾਰੀਆਂ ਯੂਨੀਵਰਸਿਟੀਆਂ ਨਾਲ ਐਮਓਯੂ ਸਾਈਨ ਹੋਏ ਨੇ। ਅ, ਕਸ਼ਮੀਰ ਯੂਨੀਵਰਸਿਟੀ ਨਾਲ ਸਾਈਨ ਹੋਏ, ਪੰਜਾਬ ਯੂਨੀਵਰਸਿਟੀ ਲਾਹੌਰ ਨਾਲ ਹੋਏ ਨੇ, ਅ, ਕੈਨੇਡਾ ਦੀਆਂ ਦੋ ਯੂਨੀਵਰਸਿਟੀਆਂ ਨਾਲ ਮੇਰਾ ਐਮਓਯੂ ਸਾਈਨ ਹੈ ਕਿ ਰਲ ਮਿਲ ਕੇ ਅਸੀਂ ਕੀ ਸਮਾਜ ਲਈ ਕਰ ਸਕਦੇ ਹਾਂ। ਸਾਡਾ ਮੇਨ ਮਕਸਦ ਜਿਹੜਾ ਹੈ, ਅਸੀਂ ਜੇ ਸਮਾਜ ਵਿੱਚ ਅਸੀਂ ਜਵਾਨ ਹੋਏ ਹਾਂ, ਬੜੇ ਬੜੇ ਬਿਜ਼ਨਸ ਅਸੀਂ ਪੈਦਾ ਕਰ ਲਏ, ਸਮਾਜ ਨੇ ਸਾਨੂੰ ਬਹੁਤ ਕੁਝ ਦਿੱਤਾ, ਪਰ ਅਸੀਂ ਉਹਨਾਂ ਨੂੰ ਵਾਪਸ ਕੀ ਦੇ ਰਹੇ ਹਾਂ? ਦੈਟਸ ਦਾ ਸਾਡੀ ਥਿਊਰੀ ਆ। ਅ, ਇਹਦੇ ਅਧੀਨ ਅ, ਜਿਸ ਤਰ੍ਹਾਂ ਵੀਰ ਜੀ ਨੇ ਦੱਸਿਆ, ਬਹੁਤ ਸਾਰੇ ਕਾਲਜਾਂ ਦੇ ਨਾਲ ਸਾਡਾ ਐਮਓਯੂ ਸਾਈਨ ਹੋਇਆ ਹੈ ਔਰ ਬਹੁਤ ਵਧੀਆ ਤਰੀਕੇ ਨਾਲ ਅ, ਸਾਰਾ ਕੁਝ ਹੋ ਰਿਹਾ ਹੈਗਾ ਆ। ਇਸ ਤਰ੍ਹਾਂ ਹੀ ਅ, ਅ, ਅਕਾਲ ਕਾਲਜ ਕੌਂਸਲ ਮਸਤੂਆਣਾ ਸਾਹਿਬ ਅ, ਨਾਲ ਵੀ ਮੇਰੇ ਦੋ ਕੁ ਸਾਲਾਂ ਤੋਂ ਬਹੁਤ ਵਧੀਆ ਸੰਬੰਧ, ਅ, ਤਿੰਨ ਪ੍ਰੋਗਰਾਮਾਂ ਤੇ ਮੈਂ ਇੱਥੇ ਹਾਜ਼ਰੀ ਲਾਈ ਆ ਤੇ ਜਦੋਂ ਸਾਰੀ ਕਾਲਜ ਦਾ ਸਾਰਾ ਕੁਝ, ਇਸ ਕੌਂਸਲ ਦਾ ਸਾਰਾ ਕੁਝ ਨੂੰ ਨਿਗਾਹ ਮਾਰਦੇ ਆ ਤੇ ਮੈਨੂੰ ਇੰਜ ਲੱਗਦਾ ਸੀ ਕਿ ਆਈ ਮਿਸਿੰਗ, ਕੋਈ ਓਪਰਚੁਨਿਟੀ ਮੈਂ ਮਿਸ ਕਰ ਰਿਹਾ ਹਾਂ। ਸੋ ਅਸੀਂ ਰਲ ਮਿਲ ਕੇ, ਖਾਰਾ ਸਾਹਿਬ ਮੇਰੇ ਸੱਜੇ ਪਾਸੇ ਬੈਠੇ ਨੇ, ਅ, ਅੱਜ ਬੜੀ ਖੁਸ਼ੀ ਮਹਿਸੂਸ ਕਰ ਰਹੇ ਹਾਂ ਕਿ ਸਾਡੀ ਆਪਸ ਵਿੱਚ ਹੀ ਇੱਕ ਸਾਂਝਤਾ ਦਸਤਾਵੇਜ਼ ਤੇ ਅਸੀਂ ਸਾਈਨ ਕਰਾਂਗੇ, ਜਿਹਦੇ ਨਾਲ ਆਉਣ ਵਾਲੇ ਟਾਈਮ ਦੇ ਵਿੱਚ ਅ, ਪੰਜਾਬ ਦੇ ਵਿੱਚ ਜਾਂ ਕਿਤੇ ਵੀ ਦੁਨੀਆ ਦੇ, ਕੈਨੇਡਾ ਦੇ ਵਿੱਚ ਕਿਤੇ ਵੀ ਕੋਈ ਪੰਜਾਬ ਭਵਨ ਦਾ ਕੋਈ ਫੰਕਸ਼ਨ ਹੋ ਰਿਹਾ, ਕੋਈ ਸਮਾਗਮ ਹੋ ਰਿਹਾ, ਕੋਈ ਅ, ਸਮਾਜ ਦੇ ਵਧੀਆ ਕੰਮਾਂ ਲਈ ਕੋਈ ਕੰਮ ਹੋ ਰਿਹਾ ਤੇ ਮਸਤੂਆਣਾ ਸਾਹਿਬ ਤੋਂ ਜਿਹੜੀ ਅ, ਅਕਾਲ ਕਾਲਜ ਕੌਂਸਲ ਆ, ਜਿਹਦੇ ਵਿੱਚ ਸਾਰੇ ਕਾਲਜ ਨੇ, ਇਹਨਾਂ ਦੀ ਅਸੀਂ ਪ੍ਰੈਜ਼ੈਂਸ ਜਿਹੜੀ ਆ ਸਦਾ ਹੀ ਨਾਲ ਰੱਖਾਂਗੇ ਔਰ ਆਉਣ ਵਾਲੇ ਟਾਈਮ ਦੇ ਵਿੱਚ ਵੀ ਇੱਥੇ ਵੀ ਔਰ ਕੈਨੇਡਾ ਦੇ ਵਿੱਚ ਵੀ ਬੜੀਆਂ ਕਾਨਫਰੰਸ ਹੁੰਦੀਆਂ, ਬੜੇ ਸਮਾਗਮ ਪੰਜਾਬ ਭਵਨ ਦੇ ਹੁੰਦੇ ਨੇ, ਉਹਨਾਂ ਦੇ ਵਿੱਚ ਵੀ ਅਸੀਂ ਇਹਨਾਂ ਨੂੰ ਨਾਲ ਆਪਣੇ ਨਾਲ ਰੱਖਾਂਗੇ ਕਿਉਂਕਿ ਸਾਡੇ ਸਾਂਝੀਵਾਲ ਨੇ। ਤੇ ਅ, ਮੈਨੂੰ ਬੜੀ ਇਸ ਗੱਲ ਦਾ ਵੀ ਬੜਾ ਮਾਣ ਹੈ ਔਰ ਖੁਸ਼ੀ ਹੈ ਔਰ ਆਮ ਵੈਰੀ ਸੈਟੀਸਫਾਈ ਵੀ ਅੱਜ ਦਾ ਜੋ ਦਸਤਾਵੇਜ਼ ਹੋਏਗਾ, ਆਉਣ ਵਾਲੇ ਟਾਈਮ ਦੇ ਵਿੱਚ ਬਹੁਤ ਹੀ ਲਾਭਦਾਇਕ ਹੋਏਗਾ, ਇਸ ਇਲਾਕੇ ਲਈ ਲਾਭਦਾਇਕ ਹੋਏਗਾ। ਮੇਰੀ ਕੋਸ਼ਿਸ਼ ਰਹੇਗੀ ਕਿ ਇਸ ਇਲਾਕੇ ਨੂੰ, ਇਸ ਇਸ ਵਿੱਦਿਅਕ ਅਦਾਰੇ ਨੂੰ ਮੈਂ ਕੈਨੇਡਾ ਦੇ ਵਿੱਚ ਇਹਨੂੰ ਨਾਲ ਲੈ ਕੇ ਜਾਊਂਗਾ ਤੇ ਉੱਥੇ ਦਾ ਜੋ ਕੁਛ ਹੈਗਾ, ਅ, ਬੇਸ਼ੱਕ ਬੱਚੇ ਲੈ ਕੇ ਉੱਥੋਂ ਆਉਣੇ ਹੋਣ, ਇੱਥੋਂ ਲੈ ਕੇ ਉੱਥੇ ਜਾਣੇ ਹੋਣ, ਅ, ਇਸ ਕਾਲਜ ਦੇ ਬੱਚੇ ਜਿਹੜੇ ਜਾਣਗੇ ਉੱਥੇ, ਉਹਨਾਂ ਨੂੰ ਬਾਹਰ ਗਿਆਂ ਨੂੰ ਕੋਈ ਮੁਸ਼ਕਲ ਆਏਗੀ, ਅ, ਜਦੋਂ ਵੀ ਉਹ ਅ, ਇਸ ਕਾਲਜ ਦਾ ਨਾਂ ਲੈਣਗੇ, ਇਸ ਕੌਂਸਲ ਦਾ ਨਾਂ ਲੈਣਗੇ, ਸਾਡੀ ਪ੍ਰਾਇਓਰਟੀ ਬੇਸ ਤੇ ਅਸੀਂ ਉਹਨਾਂ ਦੀ ਜਿੰਨੀ ਕੁ ਸਾਡੇ ਕੋਲ ਹੋਏਗੀ, ਅਸੀਂ ਵੱਧ ਤੋਂ ਵੱਧ ਉਹਨਾਂ ਦੀ ਮਦਦ ਕਰਾਂਗੇ। And I'm looking forward actually, ਮੈਨੂੰ ਇਸ ਗੱਲ ਦੀ ਖੁਸ਼ੀ ਆ ਕਿ ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਅ, ਬਹੁਤ ਕੁਝ ਕਰਾਂਗੇ। ਅ, ਨਾਲ ਦੀ ਨਾਲ ਇਹਦੇ ਨਾਲ ਹੀ ਮੈਂ ਇੱਕ ਜਿੱਥੇ ਅਸੀਂ ਇਹ ਐਮਓਯੂ ਸਾਈਨ ਕਰ ਰਹੇ ਹਾਂ, ਅ, ਔਰ <laughs> ਖੁਸ਼ੀ ਦੀ ਗੱਲ ਹੈ ਕਿ ਅ, ਅ, ਨਵੰਬਰ ਦੀ ਸੋਲਾਂ ਤੇ ਸਤਾਰਾਂ ਨੂੰ ਇੱਕ ਵਰਲਡ ਕਲਾਸ ਕਾਨਫਰੰਸ, ਜਿਹੜੀ ਕਿ ਅ, ਬਾਲ ਲੇਖਕਾਂ ਦੀ, ਜਿਹੜੀ ਕਿ ਪਹਿਲੀ ਵਾਰ ਤੁਸੀਂ ਵੀ ਸ਼ਾਇਦ ਕਦੀ ਕਵਰੇਜ ਨਹੀਂ ਕੀਤੀ ਹੋਏਗੀ। ਜਿਸ ਤਰ੍ਹਾਂ ਸਾਡਾ ਪ੍ਰੋਜੈਕਟ ਇਸ ਵੇਲੇ ਚੱਲ ਰਿਹਾ ਨਵੀਆਂ ਕਲਮਾਂ ਨਵੀਂ ਉਡਾਨ, ਅ, ਤੇਈ ਜ਼ਿਲ੍ਹੇ ਪੰਜਾਬ ਦਿਆਂ ਦੇ ਵਿੱਚ ਬੜੀ ਜੋਰਾਂ ਸ਼ੋਰਾਂ ਨਾਲ ਪ੍ਰੋਜੈਕਟ ਚੱਲ ਰਿਹਾ ਹੈਗਾ ਆ। ਅ, ਪਾਕਿਸਤਾਨ ਦੇ ਛੇ ਜ਼ਿਲ੍ਹਿਆਂ ਵਿੱਚ ਪ੍ਰੋਜੈਕਟ ਚੱਲ ਰਿਹਾ ਆ, ਅ, ਰਾਜਸਥਾਨ ਵਿੱਚ, ਅ, ਹਰਿਆਣੇ ਵਿੱਚ, ਹਿਮਾਚਲ ਪ੍ਰਦੇਸ਼ ਵਿੱਚ, ਮਹਾਰਾਸ਼ਟਰ ਵਿੱਚ, ਇਸ ਤੋਂ ਬਾਹਰ ਛੇ ਹੋਰ ਮੁਲਕਾਂ ਦੇ ਵਿੱਚ, ਜਿਹੜੇ ਮੇਨ ਮੁਲਕ ਨੇ ਬਾਹਰ, ਜਿਸ ਤਰ੍ਹਾਂ ਕਿ ਇਟਲੀ ਹੋਈ, ਜਾਪਾਨ, ਆਈ ਮੀਨ ਜਰਮਨੀ ਹੋਈ, ਆਸਟ੍ਰੇਲੀਆ ਹੋਇਆ, ਅ, ਕੈਨੇਡਾ, ਅਮਰੀਕਾ ਹੋਇਆ, ਇਹ ਸਾਰੇ ਪ੍ਰੋਜੈਕਟ ਦੇ ਪ੍ਰੋਜੈਕਟ ਚੱਲ ਰਹੇ ਨੇ। ਇਹ ਕਿਤਾਬ ਦੀ ਤਕਰੀਬਨ ਤਕਰੀਬਨ ਇੱਕ ਸੌ ਚਾਲੀ ਵੋਲੀਅਮ ਦੇ ਵਿੱਚ ਇਹ ਕਿਤਾਬ ਛਪੇਗੀ, ਅ, ਜਿਹਦੇ ਕਿ ਮੇਰੇ ਇੱਕ ਅੰਦਾਜ਼ੇ ਮੁਤਾਬਕ, ਅ, ਜੋ ਅਸੀਂ ਅੱਜ ਪ੍ਰੋਸਪੈਕਟ ਵੀ ਰਿਲੀਜ਼ ਕਰਾਂਗੇ, ਉਹਦੇ ਵਿੱਚ ਮੁਤਾਬਕ ਕੋਈ ਪੰਦਰਾਂ ਹਜ਼ਾਰ ਬੱਚਿਆਂ ਦੀਆਂ ਰਚਨਾਵਾਂ ਛਪਣਗੀਆਂ, ਕੋਈ ਸੱਠ ਤੋਂ ਸੱਤਰ ਹਜ਼ਾਰ ਕਿਤਾਬ ਛਪੇਗੀ। ਔਰ ਵੱਖਰੇ ਵੱਖਰੇ ਪਲੇਟਫਾਰਮ ਤੋਂ ਅਸੀਂ ਬੱਚਿਆਂ ਦੀ ਹੌਸਲਾ ਅਫਜ਼ਾਈ ਲਈ, ਉਹਨਾਂ 'ਚ ਕੌਨਫੀਡੈਂਸ ਪਾਉਣ ਲਈ ਅਸੀਂ ਉਹਨਾਂ ਨੂੰ ਸਟੇਜਾਂ ਤੇ ਲੈ ਕੇ ਆਵਾਂਗੇ, ਉਹਨਾਂ ਦੇ ਸਨਮਾਨ ਕਰਾਂਗੇ, ਉਹਨਾਂ ਦਾ ਹੌਸਲਾ ਵਧਾਵਾਂਗੇ। ਤੇ ਇਹਦੇ ਨਾਲ ਨਾਲ ਜਿਹੜੀ ਮੈਂ ਪਹਿਲਾਂ ਗੱਲ ਸ਼ੁਰੂ ਕੀਤੀ ਵੀ ਨਵੰਬਰ ਦੀ ਸੋਲਾਂ ਤੇ ਸਤਾਰਾਂ ਨੂੰ ਇਸ ਸ਼ਹਿਰ ਦੇ ਵਿੱਚ, ਇਸ ਵਿੱਦਿਅਕ ਅਦਾਰੇ ਦੇ ਵਿੱਚ ਦੋ ਰੋਜ਼ਾ ਬਾਲ ਸਾਹਿਤਕਾਰਾਂ ਦੀ ਜਿਹੜੀ ਕਾਨਫਰੰਸ ਹੋਏਗੀ। ਸਾਡਾ ਇੱਕ ਪ੍ਰੋਜੈਕਸ਼ਨ ਹੈ ਜਿਹਦੇ ਵਿੱਚ ਅਸੀਂ ਇੱਕ ਹਜ਼ਾਰ ਬੱਚਿਆਂ ਦੀ ਇੱਥੇ ਪਾਰਟੀਸਪੇਟ ਕਰਾਵਾਂਗੇ, ਜਿਹੜੇ ਕਿ ਸਾਰੇ ਪੰਜਾਬ ਦੇ ਵਿੱਚੋਂ, ਹਰਿਆਣੇ ਦੇ ਵਿੱਚੋਂ, ਰਾਜਸਥਾਨ ਦੇ ਵਿੱਚੋਂ, ਪਾਕਿਸਤਾਨ ਤੋਂ ਔਰ ਬਾਹਰਲੇ ਮੁਲਕਾਂ ਤੋਂ ਵੀ ਬੱਚੇ ਇੱਥੇ ਹਾਜ਼ਰੀ ਲਾਉਣਗੇ। ਤੇ ਉਹਦੇ ਲਈ ਵੀ ਮੈਂ ਤੁਹਾਡੇ ਜਿਹੜਾ ਸੰਗਰੂਰ ਦਾ ਜਿੰਨਾ ਵੀ ਮੀਡੀਆ ਆ, ਹੰਬਲ ਰਿਕੁਐਸਟ, ਬੇਨਤੀ ਕਿ ਤੁਸੀਂ ਸਾਨੂੰ ਉਹਦੇ ਵਿੱਚ ਵੀ ਭਰਵਾਂ ਸਹਿਯੋਗ ਦਿਓ। ਇਹ ਨਾਨ ਪ੍ਰੋਫਿਟ ਇੱਕ ਇਵੈਂਟ ਆ ਆ, ਤੇ ਇਹਦੇ ਨਾਲ ਜਿੰਨੀ ਕੁ ਮੇਰੀ ਡਿਊਟੀ ਬਣਦੀ ਆ, ਉਨੀ ਕੁ ਤੁਹਾਡੀ ਵੀ ਡਿਊਟੀ ਬਣਦੀ ਆ। ਆ, ਤੇ ਮੈਂ ਇਹਨਾਂ ਹੀ ਸ਼ਬਦਾਂ ਨਾਲ ਖਹਿਰਾ ਸਾਹਿਬ ਨੂੰ ਕਹਾਂਗਾ ਕੁਝ ਸ਼ਬਦ ਆਪਣੇ ਇਹ ਸਾਂਝੇ ਕਰਨਗੇ ਤੇ ਉਸ ਤੋਂ ਬਾਅਦ ਆਪਾਂ ਅ, ਦਸਤਾਵੇਜ਼ ਤੇ ਸਾਈਨ ਕਰ ਲਾਂਗੇ। ਉਸ ਤੋਂ ਬਾਅਦ ਕੋਈ ਸਵਾਲ ਜਵਾਬ ਜਿਹੜੇ ਆਪਾਂ ਉਹ ਵੀ ਕਰ ਲਾਂਗੇ। Thank you very much.
ਬਾਠ ਸਾਹਿਬ, ਤੁਸੀਂ ਜਿਹੜਾ ਹੈਗਾ
ਰੁਕ ਰੁਕ ਲਓ, ਖਹਿਰਾ ਸਾਹਿਬ ਨੂੰ ਬੋਲਣ ਦਿਓ।
ਹਾਂਜੀ, ਖਹਿਰਾ ਸਾਹਿਬ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਬਹੁਤ ਹੀ ਮੇਰੇ ਖਿਆਲ ਦੇ ਵਿੱਚ ਖੁਸ਼ੀ ਵਾਲਾ ਤੇ ਇੱਕ ਇਤਿਹਾਸਕ ਦਿਨ ਆਪਾਂ ਇਸ ਨੂੰ ਕਹਿ ਸਕਦੇ ਆ, ਜਦੋਂ ਦੋ ਉਹਨਾਂ ਸੰਸਥਾਵਾਂ ਦੇ ਨਾਲ ਵਿੱਚ ਇੱਕ ਐਮਓਯੂ ਸਾਈਨ ਹੋਣ ਚੱਲਿਆ। ਇੱਕ ਸੰਸਥਾ ਜਿਨ੍ਹਾਂ ਨੂੰ ਸੁੱਖੀ ਬਾਠ ਜੀ ਬਹੁਤ ਨਾਮੀ ਇਨਸਾਨ ਨੇ, ਨਾਮੀ ਸ਼ਖਸੀਅਤ ਹੈ, ਜਿਨ੍ਹਾਂ ਨੂੰ ਮੇਰੇ ਖਿਆਲ 'ਚ ਜਾਣ ਪਛਾਣ ਕਰਾਉਣ ਦੀ ਕੋਈ ਜ਼ਰੂਰਤ ਨਹੀਂ, ਜਿਹੜੇ ਪੰਜਾਬੀ ਮਾਂ ਬੋਲੀ ਤੇ ਇੰਨੀ ਕੁ ਸੇਵਾ ਕਰ ਰਹੇ ਨੇ, ਮੇਰੇ ਖਿਆਲ ਦੇ ਵਿੱਚ ਮੇਰੇ ਕੋਲ ਉਹ ਸ਼ਬਦ ਨਹੀਂ ਹੈਗੇ। ਮੈਂ ਹੁਣ ਇਹਨਾਂ ਦੀ ਕੋਈ ਹਾਜ਼ਰੀ 'ਚ ਨਹੀਂ ਇਹ ਗੱਲ ਕਹਿ ਰਿਹਾ, ਮੈਂ ਇਹਨਾਂ ਦੀ ਅਕਸਰ ਇਹ ਗੱਲਾਂ ਇਹਨਾਂ ਦੀ ਗੈਰ ਹਾਜ਼ਰੀ 'ਚ ਹੀ ਕਰਦਾ ਹੁੰਦਾ ਤੇ ਅੱਜ ਮੈਨੂੰ ਇਹਨਾਂ ਦੀ ਹਾਜ਼ਰੀ 'ਚ ਕਰਨੀਆਂ ਪੈ ਰਹੀਆਂ ਨੇ। ਮੈਂ ਬਹੁਤ ਪ੍ਰਭਾਵਿਤ ਹੋਇਆ ਜਦੋਂ ਮੈਨੂੰ ਇਹ ਪਤਾ ਲੱਗਿਆ ਕਿ ਮੇਰੀ ਦੋ ਢਾਈ ਸਾਲ ਪਹਿਲਾਂ ਮਤਲਬ ਸਾਡੀ ਇਹਨਾਂ ਨਾਲ ਇੰਟਰੋਡਕਸ਼ਨ ਹੋਈ ਸੁਖਵਿੰਦਰ ਸਿੰਘ ਫੁੱਲ ਜੀ ਦੁਆਰਾ ਦੇ ਰਾਹੀਂ, ਜੋ ਅਜੀਤ ਦੇ ਇੰਚਾਰਜ ਨੇ, ਤੇ ਮੈਨੂੰ ਪਤਾ ਲੱਗਿਆ ਕਿ ਬਾਲ ਲੇਖਕਾਂ ਦਾ ਇਹਨਾਂ ਨੇ ਇੱਕ ਬੀੜਾ ਚੁੱਕਿਆ ਕਿ ਜੋ ਬਾਲ ਲੇਖਕ ਕੁਝ ਵੀ ਲਿਖ ਸਕਦੇ ਨੇ, ਕੋਈ ਕਵਿਤਾ ਲਿਖਦਾ, ਕੋਈ ਕਹਾਣੀ ਲਿਖਦਾ, ਕੋਈ ਲੇਖ ਲਿਖਦਾ, ਕਿ ਉਹਨਾਂ ਨੂੰ ਅੱਗੇ ਪ੍ਰਮੋਟ ਕਿਵੇਂ ਕੀਤਾ ਜਾਵੇ, ਉਹਨਾਂ ਨੂੰ ਇੱਕ ਪਲੇਟਫਾਰਮ ਕਿਵੇਂ ਦਿੱਤਾ ਜਾਵੇ। ਉਹਨਾਂ ਦੀ ਇਹ ਰਾਈਟਿੰਗ ਸਕਿੱਲ ਨੂੰ ਇੱਕ ਪਲੇਟਫਾਰਮ ਬਹੁਤ ਵੱਡਾ ਬਾਠ ਸਾਹਿਬ ਨੇ ਮੁਹੱਈਆ ਕੀਤਾ। ਇਹਦੇ ਲਈ ਮੈਂ ਸਾਰੇ ਪੰਜਾਬੀ ਮਾਂ ਬੋਲੀ ਦੇ ਸਾਰੇ ਪ੍ਰਸ਼ੰਸਕਾਂ ਵੱਲੋਂ, ਸਾਰੇ ਮਤਲਬ ਉਹਨਾਂ ਵੱਲੋਂ ਮੈਂ ਧੰਨਵਾਦ ਕਰਦਾ। ਤੇ ਦੂਸਰੀ ਸੰਸਥਾ ਜਿਵੇਂ ਇਹਨਾਂ ਨੇ ਪੰਜਾਬੀ ਭਵਨ ਕੈਨੇਡਾ ਦੇ ਵਿੱਚ ਸਥਾਪਿਤ ਕੀਤਾ ਤੇ ਉਹਦਾ ਜਿਹੜਾ ਇੱਕ ਸੈਂਟਰ ਇੱਥੇ ਜਲੰਧਰ ਦੇ ਵਿੱਚ ਕੰਮ ਕਰ ਰਿਹਾ, ਜਿਹੜਾ ਇੱਥੇ ਇੰਡੀਆ ਦੇ ਵਿੱਚ ਮਤਲਬ ਵੱਖ-ਵੱਖ ਸੰਸਥਾਵਾਂ ਨਾਲ ਤਾਲਮੇਲ ਕਰ ਰਿਹਾ। ਤੇ ਦੂਸਰੀ ਸੰਸਥਾ ਮਸਤੂਆਣਾ ਸਾਹਿਬ, ਜੋ ਵੀਹਵੀਂ ਸਦੀ ਦੇ ਮਹਾਨ ਸ਼ਖਸੀਅਤ ਅਤੇ ਬ੍ਰਹਮ ਗਿਆਨੀ ਸੰਤ ਬਾਬਾ ਅਤਰ ਸਿੰਘ ਜੀ ਦੀ ਸਥਾਪਿਤ ਕੀਤੀ ਧਰਤੀ ਹੈ, ਉਹਦੇ ਨਾਲ ਹੋ ਰਿਹਾ ਹੈ। ਔਰ ਸੰਤ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਉਹ ਧਰਤੀ ਹੈ ਜਿੱਥੇ ਸੰਤ ਅਤਰ ਸਿੰਘ ਜੀ ਨੇ ਧਰਮ ਦੇ ਨਾਲ ਨਾਲ ਵਿੱਦਿਆ ਦਾ ਪ੍ਰਸਾਰ ਕੀਤਾ ਔਰ ਉਹਨਾਂ ਨੂੰ ਬਕਾਇਦਾ ਸੰਤਾਂ ਦੀ ਉਪਾਧੀ ਬਖਸ਼ਿਸ਼ ਹੋਈ। ਔਰ ਸੰਤ ਜੀ ਨੇ ਬਹੁਤ ਸਾਰੇ ਅਦਾਰੇ ਸਥਾਪਿਤ ਕੀਤੇ ਵਿੱਦਿਅਕ, ਜਿਨ੍ਹਾਂ ਵਿੱਚੋਂ ਕਾਫੀ ਸਾਰੇ ਪਾਕਿਸਤਾਨ 'ਚ ਰਹੇ ਤੇ ਬਨਾਰਸ ਹਿੰਦੂ ਯੂਨੀਵਰਸਿਟੀ ਦਾ ਨੀਂਹ ਪੱਥਰ ਸੰਤ ਬਾਬਾ ਅਤਰ ਸਿੰਘ ਜੀ ਨੇ ਰੱਖਿਆ। ਗੁਜਰਾਂਵਾਲਾ ਖਾਲਸਾ ਕਾਲਜ, ਲਾਇਲਪੁਰ ਖਾਲਸਾ ਕਾਲਜ, ਇਹ ਸਾਰੇ ਅਦਾਰੇ ਸੰਤ ਜੀ ਵੱਲੋਂ ਚਲਾਏ ਹੋਏ ਨੇ। ਮਸਤੂਆਣਾ ਸਾਹਿਬ ਉਹਨਾਂ ਨੇ ਉੱਨੀ ਸੌ ਵੀਹ ਦੇ ਵਿੱਚ ਅਕਾਲ ਡਿਗਰੀ ਕਾਲਜ ਦੀ ਸਥਾਪਨਾ ਕੀਤੀ ਔਰ ਜਿਹਦੇ ਪਹਿਲੇ ਪ੍ਰਿੰਸੀਪਲ ਪ੍ਰਿੰਸੀਪਲ ਸੰਤ ਤੇਜਾ ਸਿੰਘ, ਜਿਨ੍ਹਾਂ ਬਾਰੇ ਬਹੁਤ ਕੁਝ ਕਿਹਾ ਜਾ ਸਕਦਾ, ਫਿਰ ਅਗਲੇ ਕਿਤੇ ਮਤਲਬ ਕਿ ਉਹਨਾਂ ਬਾਰੇ ਜਾਣਕਾਰੀ ਦੇਵਾਂਗੇ। ਤੇ ਉਹ ਉਹਦੇ ਪਹਿ- ਪਹਿਲੇ ਪ੍ਰਿੰਸੀਪਲ ਸਥਾਪਿਤ ਕੀਤੇ। ਤੇ ਮਸਤੂਆਣਾ ਸਾਹਿਬ ਦੀਆਂ ਸਾਰੀਆਂ ਸੰਸਥਾਵਾਂ ਦੇ ਵਿੱਚ ਪੰਜਾਬੀ ਮਾਂ ਬੋਲੀ ਦਾ ਜਿਹੜਾ ਹੈਗਾ, ਉਹ ਤੋਂ ਪਹਿਲਾਂ ਤੋਂ ਹੀ ਉਹ 'ਤੇ ਕੰਮ ਹੋ ਰਿਹਾ ਸੀ, ਪਰ ਇੱਕ ਨਾਲ ਇੱਕ ਪਲੇਟਫਾਰਮ ਚਾਹੀਦਾ ਸੀ ਸਾਨੂੰ ਵੀ ਕਿ ਇਸ ਪੰਜਾਬੀ ਮਾਂ ਬੋਲੀ ਦੀ ਅਸੀਂ ਕਿਵੇਂ ਮਤਲਬ ਪ੍ਰਮੋਸ਼ਨ ਕਰ ਸਕਦੇ ਹਾਂ ਜਾਂ ਸੇਵਾ ਕਰ ਸਕਦੇ ਹਾਂ। ਔਰ ਮੇਰੇ ਖਿਆਲ ਦੇ ਵਿੱਚ ਅੱਜ ਜਿਹੜਾ ਇਹ ਇੱਕ ਇਤਿਹਾਸਕ ਦਿਨ ਹੈ, ਜਦੋਂ ਇਹਨਾਂ ਦੋ ਸੰਸਥਾਵਾਂ ਦੇ ਵਿੱਚ ਇਹ ਐਮਓਯੂ ਸਾਈਨ ਹੋ ਚੱਲਿਆ, ਜਿਹਦਾ ਪੰਜਾਬੀ ਮਾਂ ਬੋਲੀ ਨੂੰ ਸਮਰਪਿਤ ਇਹਨਾਂ ਦਾ ਕਾਜ ਹੈ। ਅਸੀਂ ਇਹ ਯਕੀਨ ਦਿਵਾਉਂਦੇ ਹਾਂ ਬਾਠ ਸਾਹਿਬ ਨੂੰ ਕਿ ਸ਼ਾਇਦ ਇਹਨਾਂ ਦੀਆਂ ਉਮੀਦਾਂ ਤੋਂ ਵੱਧ ਕੇ ਕੰਮ ਕਰ ਸਕੀਏ ਤੇ ਅਸੀਂ ਹਰ ਮੋਢੇ ਨਾਲ ਮੋਢਾ ਲਾ ਕੇ ਇਸ ਕੰਮ ਦੇ ਵਿੱਚ ਬਾਠ ਸਾਹਿਬ ਨੂੰ ਸਹਿਯੋਗ ਦੇਵਾਂਗੇ ਔਰ ਜੋ ਵੀ ਇਹ ਪ੍ਰੋਗਰਾਮ ਉਲੀਕਣਗੇ, ਉਹਦੇ ਵਿੱਚ ਅਸੀਂ ਮਸਤੂਆਣਾ ਸਾਹਿਬ ਕੌਂਸਲ ਵੱਲੋਂ ਸਾਡੇ ਕੋਲੇ ਔਰ ਅ, ਪਹਿਲਾਂ ਅਰੋੜਾ ਸਾਹਿਬ ਨੇ ਕਿਹਾ ਸੀ ਕਿ ਇਸ ਕਾਲਜ ਨਾਲ, ਕਾਲਜ ਨਾਲ ਨਹੀਂ, ਉੱਥੇ ਗਰੁੱਪ ਆਫ ਕਾਲਜਸ ਹੈ ਸਾਡੇ ਕੋਲੇ, ਅ, ਅਕਾਲ ਗਰੁੱਪ ਆਫ ਇੰਸਟੀਟਿਊਸ਼ਨ ਹੈ, ਸੱਤ ਕਾਲਜ ਨੇ ਸਾਡੇ ਕੋਲ, ਦੋ ਸਕੂਲ ਨੇ ਤੇ ਸਪੋਰਟਸ ਅਥਾਰਟੀ ਆਫ ਇੰਡੀਆ ਦੇ ਸੈਂਟਰ ਨੇ।
ਕਾਲ ਕਾਲਜ।
ਪਹਿਲਾਂ ਇਹ ਸੀਡ ਫਾਰਮ ਹੈਗਾ। ਅ, ਪਹਿਲਾਂ ਜਿਹੜਾ ਮਸਤੂਆਣਾ ਸਾਹਿਬ ਹੈ, ਇੱਕ ਰੂਹਾਨੀਅਤ ਦਾ ਕੇਂਦਰ, ਧਰਮ ਪ੍ਰਚਾਰ ਦਾ ਕੇਂਦਰ ਜਾਣਿਆ ਜਾਂਦਾ ਸੀ। ਉਸ ਤੋਂ ਬਾਅਦ ਇਹ ਐਜੂਕੇਸ਼ਨ ਦਾ ਕੇਂਦਰ ਬਣਿਆ, ਫਿਰ ਇਹ ਸਪੋਰਟਸ ਦਾ ਕੇਂਦਰ ਬਣਿਆ, ਹੁਣ ਇਹ ਸੀਡ ਫਾਰਮ, ਸੀਡ ਪ੍ਰੋਡਕਸ਼ਨ ਦਾ ਕੇਂਦਰ ਬਣਿਆ ਹੋਇਆ, ਕਿਉਂਕਿ ਇੱਥੋਂ ਦੇ ਸੀਡ ਨੇ ਜਿਹੜੇ ਮੇਰੇ ਖਿਆਲ 'ਚ ਅਗਰ ਆਪਣੀਆਂ ਚਾਰ ਸਟੇਟਾਂ ਦੇ ਵਿੱਚ ਦੇ ਕਿਸਾਨ ਇੱਥੋਂ ਲੈ ਕੇ ਜਾਂਦੇ ਨੇ, ਪੀ ਏ ਯੂ ਨਾਲ ਜਿਹੜਾ ਸਾਡਾ ਐਫੀਲੇਟਡ ਹੈ। ਤੇ ਹੁਣ ਖੁਸ਼ੀ ਹੈ ਵੀ ਅਗਲਾ ਜਿਹੜਾ ਕੇਂਦਰ ਹੈ, ਇਹ ਪੰਜਾਬ ਬੋਲੀ, ਅ, ਪੰਜਾਬੀ ਮਾਂ ਬੋਲੀ ਨੂੰ ਦਾ ਇੱਕ ਕੇਂਦਰ ਆਪਾਂ ਸਥਾਪਿਤ ਕਰਨ ਜਾ ਰਹੇ ਹਾਂ ਤੇ ਮੈਨੂੰ ਲੱਗਦਾ ਕਿ ਅ, ਬਾਠ ਸਾਹਿਬ ਦੇ ਸਹਿਯੋਗ ਨਾਲ ਤੇ ਅਸੀਂ ਇਹਦੇ ਵਿੱਚ ਕਾਮਯਾਬ ਹੋਵਾਂਗੇ ਤੇ ਇਹਦੇ ਲਈ ਮੈਂ ਫੇਰ ਬਾਠ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਬਾਠ ਸਾਹਿਬ, ਜਿਹੜਾ ਤੁਸੀਂ ਅ, ਪੰਜਾਬੀ ਬੋਲੀ ਨੂੰ ਪ੍ਰਫੁੱਲਤ ਕਰਨ ਲਈ ਕਾਫੀ ਲੰਮੇ ਸਮੇਂ ਤੋਂ ਲੱਗੇ ਹੋਏ ਹੋ, ਇਹਦੇ ਪਿੱਛੇ ਕੀ ਤੁਹਾਡਾ ਪਰਸਨਲ ਮੰਤਵ ਕੀ ਹੈ?
ਹਾਂਜੀ। ਜੀ। ਹਾਂਜੀ, ਬਿਲਕੁਲ ਜੀ, ਅ, ਵਧੀਆ ਵੈਲਿਡ ਕੁਐਸਚਨ ਆ। ਪੰਜਾਬੀ ਪੁੱਤ ਆ, ਪੰਜਾਬੀ ਰਗਾਂ 'ਚ ਬਸੀ ਹੋਈ ਹੈ। ਪੰਜਾਹ ਸਾਲ ਕੈਨੇਡਾ ਰਹਿ ਕੇ ਵੀ ਕੈਨੇਡਾ ਦੇ ਪੰਜਾਬ ਦੇ ਸੁਪਨੇ ਰੋਜ਼ ਰਾਤ ਨੂੰ ਲੈਂਦੇ ਆ। ਪੰਜਾਬੀ ਭਾਈਚਾਰੇ ਨੇ ਸੁੱਖੀ ਬਾਠ ਬਣਾਇਆ।
ਤੇ ਕਿਉਂ ਨਾ ਮਾਂ ਬੋਲੀ ਦੀ ਸੇਵਾ ਰੱਜ ਕੇ ਕੀਤੀ ਜਾਵੇ। ਵੈਸੇ ਸਾਡਾ ਇਨਸਾਨੀਅਤ ਫਰਜ਼ ਵੀ ਆ ਵੀ ਅਸੀਂ ਆਪਣੀ ਮਾਂ ਬੋਲੀ ਨੂੰ ਭੁੱਲ ਨਹੀਂ ਸਕਦੇ। ਸੋ ਮੇਰੀਆਂ ਕੋਸ਼ਿਸ਼ਾਂ ਰਹਿੰਦੀਆਂ ਨੇ, ਹੋਰ ਵੀ ਮੇਰੇ ਪ੍ਰੋਜੈਕਟ ਚੱਲਦੇ ਨੇ ਵੱਖਰੇ ਵੱਖਰੇ, ਮੈਡੀਕਲੀ ਪ੍ਰੋਜੈਕਟ ਚੱਲਦੇ ਨੇ, ਐਜੂਕੇਸ਼ਨ ਲਈ ਬੱਚਿਆਂ ਲਈ ਕਾਫੀ ਕੁਛ ਹੰਭਲੇ ਮਾਰੇ ਜਾਂਦੇ ਨੇ, ਪਰ ਇਹ ਵੀ ਇੱਕ ਮੇਰਾ ਐਸਾ ਪ੍ਰੋਜੈਕਟ ਹੈ ਕਿ ਜਿਹੜਾ ਮੇਰੀਆਂ ਰਗਾਂ ਵਿੱਚ ਵਸਿਆ ਹੋਇਆ, ਬੀਇੰਗ ਪੰਜਾਬੀ, ਪੰਜਾਬੀ ਹੋਣ ਦੇ ਨਾਤੇ। ਸੋ ਜਿਹੜੀ ਜਿਹੜਾ ਸਾਡਾ ਸੀਨੀਅਰ ਭਾਈਚਾਰਾ, ਸਾਹਿਤਕ ਭਾਈਚਾਰਾ, ਉਹਨਾਂ 'ਚ ਬਹੁਤ ਕੁਝ ਹੁੰਦਾ, ਹਰੇਕ ਸਾਲ ਕਾਨਫਰੰਸ ਹੁੰਦੀ ਆ, ਮੈਗਜ਼ੀਨ ਛਪਦੇ ਨੇ, ਪਰ ਜਿਹੜਾ ਯੂਥ ਸੀਗਾ ਉਹ ਉਹਨਾਂ ਦੀ ਘਾਟ ਮਹਿਸੂਸ ਕਰਦਿਆਂ ਹੋਇਆਂ ਇਹ ਨਵੀਆਂ ਕਲਮਾਂ ਨਵੀਂ ਉਡਾਨ ਜਿਹੜਾ ਪ੍ਰੋਜੈਕਟ ਸ਼ੁਰੂ ਕੀਤਾ, ਜਿਹਦੇ ਬਾਰੇ ਮੈਂ ਥੋੜ੍ਹਾ ਵਿਸਤਾਰ 'ਚ ਪਹਿਲਾਂ ਦੱਸ ਚੁੱਕਾ ਹਾਂ। ਇੱਕ ਵੱਡੇ ਲੈਵਲ ਦਾ ਪ੍ਰੋਜੈਕਟ ਹੈਗਾ ਆ। ਮੇਰਾ ਨਹੀਂ ਖਿਆਲ ਪਹਿਲਾਂ ਕਦੀ ਹੋਇਆ ਹੋਵੇ ਇੰਨਾ ਸੱਠ ਸੱਤਰ ਹਜ਼ਾਰ ਕਾਪੀ ਦਾ ਛਪਣਾ, ਪੰਦਰਾਂ ਅਠਾਰਾਂ ਹਜ਼ਾਰ ਸਟੂਡੈਂਟ ਦਾ ਛਪਣਾ, ਇੱਕ ਮਾਣ ਵਾਲੀ ਗੱਲ ਹੋਏਗੀ। ਤੇ ਮੈਂ ਆਪਣੀ ਐਥੀਕਲ ਡਿਊਟੀ ਸਮਝਦਾ, ਮੈਂ ਕਿਸੇ ਤੇ ਕੋਈ ਧੌਂਸ ਨਹੀਂ ਜਾਂ ਅਹਿਸਾਨ ਨਹੀਂ ਕਿਸੇ ਤੇ ਪਾ ਰਿਹਾ, ਆਪਣਾ ਸਿਰਫ ਫਰਜ਼ ਹੀ ਨਿਭਾ ਰਿਹਾ। ਹਾਂਜੀ, ਹੋਰ ਕੋਈ ਜੀ?